ਆ ਜਾ ਆ ਜਾ, ਹੁਣ ਤੇ ਸਰਪੰਚ ਮੋੜ ਦੇ, ਮੋੜ ਦੇ, ਮੋੜ ਦੇ, ਕੱਟ ਦੇ, ਕੱਟ ਦੇ। ਓ ਹੋਏ ਮਾਰੇ ਨਾ ਕਾਸ ਚ। ਇੱਕ ਤਾਂ ਨਾ ਭਗਵੰਤ ਮਾਨ ਨੂੰ ਕਹਿ ਜੀਭ ਜਿਹੜਾ ਬੰਦ ਹੋ ਜਾਣ ਤਾਂ ਚੰਗੀ ਗੱਲ ਹੈਗੀ।
ਉਹ ਕੀ ਕਹੀ ਜਾਂਦਾ ਯਾਰ, ਦੱਸ ਦੇ ਮੋੜਾਂ ਕਿ ਨਾ?
ਓ ਮੋੜ ਦੇ, ਮੋੜ ਦੇ, ਆ ਜੀਭ ਵਾਲੀ ਨਾ ਖਾਇਆ ਕਰ, ਤੈਨੂੰ ਇਹ ਮਰਵਾਉਣਗੇ ਇੱਕ ਨਾ ਇੱਕ ਦਿਨ।
ਜੀ ਵਾਲੇ ਫਿਰ ਭੁੱਕੀ ਦਵਾ ਦੇ ਜਾਂ ਕਹਿ ਦੇ ਭਗਵੰਤ ਮਾਨ ਨੂੰ ਵੀ ਚੱਲਾਂ ਦੀ।
ਆ ਕਹੂੰਗਾ ਭਗਵੰਤ ਮਾਨ ਨੂੰ ਭੁੱਕੀ ਦੀ ਖੇਤੀ ਹੋਣ ਲਾਵੇ। ਮੋੜ ਦੇ ਹੁਣ, ਪੁੱਛਦੇ ਨੇ, ਮੋੜ ਦੇ। ਪਤਾ ਕੀ?
ਇੱਥੇ ਕਿਹੜੀ ਲਾਲਾ ਫੈਕਟਰੀ ਉਹੀ ਪਿੰਡ 'ਚ ਤੋਰੀ ਫਿਰਦਾ ਹੈਗਾ?
ਤੋਤਾ ਰਾਮ ਕੀ ਫੈਕਟਰੀ ਆ ਇਹ, ਗੋਇਲ ਵਾਲਿਆਂ ਦੇ ਆ ਗਏ ਆਪਾਂ। ਕੱਟ ਦੇ, ਕੱਟ ਦੇ, ਕੱਟ ਦੇ।
ਪਹਿਲਾਂ ਫੈਕਟਰੀ ਦਿਖਾ, ਮੈਥੋਂ ਨਹੀਂ ਮੁੜਦੀ ਹੈਗੀ।
ਤੂੰ ਬੈਕ ਦਾ ਕਰਦੇ ਹੁਣ। ਉਹ
ਨਾ ਨਾ, ਐਵੇਂ ਬਾਹਲੇ ਮੋੜਨ ਤੇ ਪਹਿਲਾਂ ਫੈਕਟਰੀ ਦਿਖਾ ਕਿਹੜੀ ਹੈ ਇਹ ਜਾ।
ਯਕੀਨ ਨਹੀਂ ਮੰਨਦਾ?
ਮੈਨੂੰ ਤੇਰੇ ਤੇ ਯਕੀਨ ਨਹੀਂ, ਖੜੀ ਰਹਿੰਦੇ ਇੱਥੇ।
ਨਾ ਹੁਣ ਗੱਡੀ 'ਚ ਕੋਈ ਗਲ ਪੈ ਗਿਆ ਜੇ ਵਿਚਾਲੇ ਖੜਾ ਦੀ ਗੱਡੀ।
ਓਏ ਕੋਈ ਨਹੀਂ ਗੱਲ ਪੈਂਦਾ, ਇਹਨਾਂ ਨੂੰ ਪਤਾ ਵੀ ਲਾਲੇ ਦੀ ਗੱਡੀ ਆ, ਕੋਟ ਬੰਦੇ ਵਾਲੇ ਦੀ। ਉਹ ਡਰਦੇ ਨੇ ਲੋਕ ਵੀ ਇਹਦੀ ਕਹਾ ਮੱਗਰ ਨਾਲ ਸਿੱਧੀ ਹੈਗੀ।
ਅੱਛਾ ਅੱਛਾ, ਆਹੋ ਡਰਦੇ ਨੇ ਗਾਹਾਂ ਦੀ ਮੇਰੇ। ਆਹੋ ਮੇਰੇ ਫੋੜੇ ਤੇ ਪਵਾਵੇਂਗਾ।
ਨਾ ਫੈਕਟਰੀ ਇੱਥੇ ਚਾਰ ਸਕੂਟਰੀਆਂ ਬੀਹੀ ਚ ਖੜੀਆਂ ਨੇ।
ਉਹ ਗੱਲ ਸੁਣ ਤਾਂ ਲੈ, ਦੁਕਾਨਾਂ ਵਾਲਿਆਂ ਨੂੰ ਸਪਲਾਈ ਕਰਦੇ ਨੇ ਇਹ। ਆਪਾਂ ਕੈਂਟਰਾਂ 'ਚ ਇਹੀ ਭਰ ਕੇ ਲੈ ਕੇ ਜਾਣਾਗਾ।
ਇਹ ਵੀ ਅੱਜ ਤੁਹਾਡੇ ਚੈਨਲ ਤੇ ਲਾਲਾ ਜੀ ਨੂੰ ਦੇਣੀ ਆ ਸਕੂਟਰੀ 45,000 ਰੁਪਏ ਜੀ।
ਇਹ ਤਾਂ ਸਾਡੇ ਪਿੰਡ ਵਾਲਾ ਜਿੰਦਰ 60,000 ਦੀ ਲੈ ਗਿਆ।
ਉਹ ਜਿੰਦਰ ਦਾ ਪਾਡਾ ਗੱਪ ਮਾਰੀ ਜਾਂਦਾ ਰਹਿੰਦਾ, ਉਹਦੇ ਮਗਰ ਨਾ ਲੱਗਾ ਕਰ।
ਆਹ ਦੂਜੀ ਆ ਗਈ, ਇਹ ਆ ਗਈ ਅਰਬਨ ਦੀ ਕੰਪਨੀ ਦੀ ਸਕੂਟਰੀ ਖਰੀਦਦੇ ਹੋ, ਲੱਖ ਤੋਂ ਥੱਲੇ ਤਾਂ ਨਹੀਂ ਆਉਂਦੀ?
ਆਹਾਹਾਹਾ। ਨਹੀਂ ਆਉਂਦੀ, ਨਹੀਂ ਆਉਂਦੀ।
100 ਕਿਲੋਮੀਟਰ ਵਾਲੀ ਆਉਂਦੀ ਤਾਂ ਨਹੀਂ? ਫਿਰ ਕੋਈ ਸਬਸਿਡੀ ਤਾਂ ਨਹੀਂ ਹੈਗੀ? ਇੱਥੇ ਤਾਂ ਘਰੋਂ ਦਿੰਨੇ ਆ, ਸਾਡਾ ਸਰਕਾਰ ਨਾਲ ਕੋਈ ਲਾਗਾ ਦੇਗਾ ਨਹੀਂ।
ਹਾਂ,
ਗੋਇਲੀ ਬਾਈਕ ਐਤਕੀ ਸਬਸਿਡੀਆਂ ਘਰੋਂ ਵੰਡੂ, ਐ ਮੰਨ ਲਓ ਭਾਂ ਦੀ ਕੁਛ ਨਾ ਬਚੇ, ਐਤਕੀ ਲੋਕਾਂ ਨੂੰ ਖੁਸ਼ ਕਰ ਦੇਣਾ, ਲੋਕਾਂ ਦੇ ਘਰ ਘਰ ਚ ਗੋਇਲੀ ਬਾਈਕ ਪਹੁੰਚਾ ਦੇਣਾ। ਤੋਤਾ ਰਾਮ ਸੈਕਟਰੀ ਦੀ ਫੈਕਟਰੀ।
ਇਹਨਾਂ ਦੇ ਆਉਣਾਗਾ, ਕਿਤੇ ਮਰਜ਼ੀ ਪਿੰਡ 'ਚ ਪੁੱਛ ਲਿਓ, ਅੱਡੇ ਤੋਂ ਜਦੋਂ ਉਤਰੇ ਤੁਹਾਨੂੰ ਘਰੇ ਛੱਡ ਕੇ ਜਾਣਗੇ, ਐਨੀ ਬਣੀ ਹੋਈ ਹੈਗੀ।